ਹਾਂਜੀ, ਜਜਮੈਂਟਸ ਹੈਗੀ ਹੈ Iqbal Singh versus State of Punjab and others ਤੇ ਪੰਜਾਬ ਪੁਲਿਸ ਤੇ ਬਾਕੀ ਜਿੰਨੀ ਵੀ ਪੁਲਿਸ ਹੈ ਇੰਡੀਆ ਦੀ, ਉਹਦੇ ਰਿਲੇਟਡ ਜੱਜਮੈਂਟਸ ਹੈ। ਵੈਸੇ specially Punjab and Haryana High Court ਨੇ ਦਿੱਤੀ ਹੈ ਤਾਂ ਪੰਜਾਬ ਪੁਲਿਸ ਦੇ ਉੱਪਰ ਹੀ ਲਾਗੂ ਹੋਵੇਗੀ। ਤਾਂ ਹੁਣ ਜਿਵੇਂ ਪੁਲਿਸ ਵਾਲਿਆਂ ਦੇ ਉੱਪਰ ਕਈ ਵਾਰ ਪਰਚਾ ਹੋ ਜਾਂਦਾ ਹੈ, ਹਨਾ, ਕਈ ਵਾਰ ਕੀ ਆਮ ਤੌਰ ਤੇ ਪਰਚਾ ਹੋ ਜਾਂਦਾ ਹੈ, ਕਈ ਵਾਰ ਝੂਠੇ ਕੇਸਾਂ ਦਾ ਜਾਂ ਕਈ ਵਾਰ ਇਹ ਨਹੀਂ ਹੈਗਾ ਵੀ ਆਪਾਂ ਕਹਿ ਸਕਦੇ ਹਾਂ ਵੀ ਸਹੀ ਪਰਚੇ ਹੁੰਦੇ ਨੇ, ਕਈ ਵਾਰ ਝੂਠੇ ਕੇਸਸ ਵੀ ਪੁਲਿਸ ਦੇ ਉੱਪਰ ਹੋ ਜਾਂਦੇ ਨੇ, ਜੋ ਇਸ ਜੱਜਮੈਂਟਸ ਦਾ ਹਵਾਲਾ ਇਹ ਜੱਜਮੈਂਟਸ ਕਹਿੰਦੀ ਹੈ। ਤੇ ਇਹਦੇ ਵਿੱਚ ਮੇਨਲੀ ਸਟੇਟ ਨੂੰ ਇਨਸ਼ੋਰ ਕੀਤਾ ਵੀ state government should avoid immediately dismissing police officers when F I R registered against them, outcome of case should be awaited. ਇਹਦੇ ਵਿੱਚ ਸਟੇਟ ਗਵਰਨਮੈਂਟ ਨੂੰ ਕਿਹਾ, ਜਿਵੇਂ ਹੁਣ ਮੰਨ ਲਓ ਕਿਸੇ ਵੀ ਪੁਲਿਸ ਮੁਲਾਜ਼ਮ ਦੇ ਉੱਪਰ ਪਰਚਾ ਹੋ ਗਿਆ ਤਾਂ ਉਹਦੇ ਵਿੱਚ ਕੀ ਹੁੰਦਾ ਹੈ, ਉਹਨੂੰ ਨਾਲ ਦੀ ਨਾਲ ਜਿਹੜਾ ਹੈਗਾ ਡਿਸਮਿਸ ਕਰ ਦਿੰਦੇ ਨੇ, ਤਾਂ ਵੇਟ ਨਹੀਂ ਕਰਦੇ ਵੀ ਕੇਸ ਦਾ ਆਊਟਕਮ ਕੀ ਆਉਂਦਾ। ਤਾਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇਸ ਕੇਸ ਦੇ ਵਿੱਚ ਕਲੀਅਰ ਕੀਤਾ ਤੇ ਪ- ਪੰਜਾਬ ਪੁਲਿਸ ਨੂੰ ਰਾਹਤ ਦਿੱਤੀ ਹੈ ਵੀ ਜੀ ਇਹਨਾਂ ਦੇ ਖਿਲਾਫ ਕੋਈ ਵੀ ਪਰਚਾ ਦਰਜ ਹੁੰਦਾ ਕਿਸੇ ਮੁਲਾਜ਼ਮ ਦੇ ਖਿਲਾਫ ਤਾਂ ਸਟੇਟ ਗਵਰਨਮੈਂਟ ਨੂੰ ਅਵੋਇਡ ਕਰਨਾ ਚਾਹੀਦਾ ਹੈ ਵੀ ਇਹਨਾਂ ਨੂੰ ਇਮੀਡੀਏਟਲੀ ਪਰਚਾ ਹੋਣ ਤੋਂ ਬਾਅਦ ਡਿਸਮਿਸ ਨਾ ਕੀਤਾ ਜਾਵੇ ਤੇ ਆਊਟਕਮ ਕੇਸ ਦਾ ਵੇਟ ਕਰਨੀ ਚਾਹੀਦੀ ਹੈ ਵੀ ਕੀ ਆਉਂਦਾ ਹੈ। ਇਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਇਸ ਕੇਸ ਦੇ ਵਿੱਚ ਕਹਿਣਾ ਹੈ। ਤੇ ਕੇਸ ਦੇ ਵਿੱਚ ਕੀ ਹੋਇਆ ਸੀ? ਐਫ ਆਈ ਆਰ ਲੋਡਡ ਹੋਈ ਸੀ ਤਿੰਨ ਸੌ ਛੱਬੀ, ਤਿੰਨ ਸੌ ਚੌਵੀ, ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ ਦੀ ਪੁਲਿਸ ਅਫਸਰ ਦੇ ਅਗੇਂਸਟ। ਇਨਵੈਸਟੀਗੇਸ਼ਨ ਜਦੋਂ ਪਾਈ ਗਈ ਸੀ ਤਾਂ ਉਹਦੇ ਵਿੱਚ ਇਹ ਇਨੋਸੈਂਟ ਪਾਇਆ ਗਿਆ ਸੀ ਤੇ ਅਗੇਨ ਜਦੋਂ ਸਮਨਿੰਗ ਕੋਰਟ ਦੇ ਵਿੱਚ ਟ੍ਰਾਇਲ ਚੱਲਿਆ ਤਾਂ ਐਡੀਸ਼ਨਲ ਅਕਿਊਜ਼ ਕਰਨ ਵਾਸਤੇ ਤਿੰਨ ਸੌ ਉੱਨੀ ਸੀਆਰਪੀਸੀ ਦੀ ਐਪਲੀਕੇਸ਼ਨ ਲਾਈ ਵੀ ਕੰਪਲੇਨੈਂਟ ਵੱਲੋਂ ਕਿਹਾ ਸੀ ਇਹਦਾ ਨਾਮ ਗਲਤ ਤਰੀਕੇ ਨਾਲ ਕੱਢਿਆ ਤੇ ਇਹਨੂੰ ਬੁਲਾਇਆ ਜਾਵੇ। ਉਸ ਤੋਂ ਬਾਅਦ ਜਿਹੜਾ ਹੈਗਾ ਸੀ ਇਹ ਆਫੀਸਰ ਕੇਸ ਦੇ ਵਿੱਚੋਂ ਬਰੀ ਹੋ ਗਿਆ, ਤਾਂ ਇਹਨੇ ਆਪਦਾ ਜਿਹੜਾ ਹੈਗਾ ਕਲੇਮ ਮੰਗਿਆ। ਜਦੋਂ ਇਹਦੀ ਬਹਾਲੀ ਹੋਈ ਹੈ, ਉਹਦਾ ਸੌ ਪਰਸੈਂਟ ਇਹਨੂੰ ਜਿਹੜਾ ਹੈਗਾ ਸੀ ਡਿਪਾਰਟਮੈਂਟ ਵੱਲੋਂ ਜਿੰਨਾ ਵੀ ਇਹ ਇਹਦੀ ਸੈਲਰੀ ਸੀ, ਉਹਦੇ ਹਿਸਾਬ ਨਾਲ ਇਹ ਇੰਟਾਈਟਲ ਕਰਦਾ। ਇਸੇ ਕਰਕੇ ਕੋਰਟ ਨੇ ਕਿਹਾ ਵੀ ਦੀ ਪਟੀਸ਼ਨ ਜਿਹੜਾ ਹੈਗਾ ਸੀ ਪੁਲਿਸ ਮੁਲਾਜ਼ਮ ਨੂੰ ਸੌ ਪਰਸੈਂਟ ਇੰਟਾਈਟਲ ਕਰਦਾ ਇਸ ਜਿਹੜੀ ਇਹਦੇ ਅਲਾਊਂਸ ਸੀ, ਜਦੋਂ ਤੋਂ ਇਹ ਬੰਦਾ ਅ, ਬਾਹਰ ਕੱਢਿਆ ਗਿਆ ਸੀ ਉਸ ਡੇਟ ਤੋਂ ਲੈ ਕੇ ਜਦੋਂ ਤੱਕ ਦਾ ਇਹ ਬਰੀ ਹੋਇਆ। ਸੋ ਇਸ ਕਰਕੇ ਇਹ ਕਾਫੀ ਚੀਜ਼ਾਂ ਨੇ ਵੀ ਜਿਹੜੀਆਂ ਪ੍ਰੋਵੀਜ਼ਨਸ ਨੇ ਬੀਐਨਐਸ ਦੀਆਂ, ਸੀਆਰਪੀਸੀ ਦੀਆਂ, ਉਹ ਵੀ ਲਾਗੂ ਹੁੰਦੀਆਂ ਤੇ ਫੰਡਾਮੈਂਟਲ ਰੂਲਸ ਨੇ ਜਿਹੜੇ ਸੱਤ ਪੁਆਇੰਟ ਤਿੰਨ, ਸੱਤ ਪੁਆਇੰਟ ਚਾਰ ਆਫ the PCS rule ਜਿਹੜੇ ਹੈਗੇ ਨੇ, ਉਹਦੇ ਰਿਗਾਰਡਿੰਗ ਵੀ ਇਹਨਾਂ ਨੇ ਗੱਲ ਕੀਤੀ ਗਈ ਹੈ ਤੇ ਆਰਟੀਕਲ ਤਿੰਨ ਸੌ ਗਿਆਰਾਂ ਦੀ ਕਨਸਟੀਟਿਊਸ਼ਨ ਆਫ ਇੰਡੀਆ ਉੱਪਰ ਵੀ ਗੱਲ ਕਰਦੇ ਨੇ ਕਿ respondent authorities should avoid to dismiss a police officer on the heels of registration of F I R. He made be and suspension in the term rule sixteen nineteen of the Punjab Police Rules nineteen thirty-four. The department of inquiry may be deferred, but it should not be dispensed in a mechanical manner. ਤੋ ਰੂਟੀਨ ਦੇ ਵਿੱਚ ਇਹਨਾਂ ਨੇ ਗੱਲ ਕੀਤੀ ਗਈ ਹੈ, ਰਾਹਤ ਦਿੱਤੀ ਗਈ ਹੈ ਪੰਜਾਬ ਪੁਲਿਸ ਨੂੰ ਵੀ ਜੇ ਇਮੀਡੀਏਟਲੀ ਕੋਈ ਐਫ ਆਈ ਆਰ ਹੁੰਦੀ ਹੈ ਤਾਂ ਸਟੇਟ ਨੂੰ ਜ਼ਿਆਦਾ ਤੋਂ ਜ਼ਿਆਦਾ ਅਵੋਇਡ ਕਰਨਾ ਚਾਹੀਦਾ ਵੀ ਇਹਨਾਂ ਨੂੰ ਡਿਸਮਿਸ ਜਿਹੜਾ ਹੈਗਾ ਨਾ ਕੀਤਾ ਜਾਵੇ ਤੇ ਆਊਟਕਮ ਦਾ ਵੇਟ ਕਰਨਾ ਚਾਹੀਦਾ। ਬਾਕੀ ਜੇ ਕੋਈ ਜੈਨੂਅਨ ਹੀ ਕੋਈ ਕ੍ਰਾਈਮ ਹੈ, ਕੋਈ ਐਵੀਡੈਂਸ ਹੀ ਬਾਹਲੇ ਸਟਰੋਂਗ ਨੇ, ਫਿਰ ਕੀ ਕਹਿਣਾ। ਬਾਕੀ ਬਟ ਇਹਦੇ ਵਿੱਚ ਜਿਹੜੀ ਹੈਗੀ ਹੈ ਰਾਹਤ ਹੈਗੀ ਹੈ। Thank you. Share ਜ਼ਰੂਰ ਦਬੋ ਤੇ ਪੰਜਾਬ ਪੁਲਿਸ ਨੂੰ ਜ਼ਰੂਰ ਇਸ ਚੀਜ਼ ਦੇ ਉੱਪਰ ਜੋ ਚੰਗੇ ਕੰਮ ਕਰਦੇ ਨੇ ਉਹਨਾਂ ਲਈ ਸਲੂਟ ਹੈ।